ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਭਾਈ ਅੰਮ੍ਰਿਤਪਾਲ ਦੀ ਜਥੇਬੰਦੀ ਵੱਲੋਂ, ਜਿਹੜਾ ਕਿ ਉਹਨਾਂ ਦੇ ਫਾਦਰ ਸਾਹਿਬ ਅਤੇ ਮੁੱਖ ਬੁਲਾਰਾ ਚਮਕੌਰ ਸਿੰਘ ਵੱਲੋਂ ਜਿਹੜੀ ਇੱਕ ਆਡੀਓ ਬੜੀ ਤੇਜ਼ੀ ਨਾਲ ਨੈਟ ਦੇ ਉੱਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਭਾਈ ਮਨਦੀਪ ਸਿੰਘ ਨੂੰ ਵੋਟ ਨਾ ਪਾਉਣ ਦੀ ਆਪਣੇ ਵਰਕਰਾਂ ਨੂੰ ਜਿਹੜੀ ਅਪੀਲ ਕੀਤੀ ਜਾ ਰਹੀ ਹੈ, ਉਸ ਵੀਡੀਓ ਦੀ ਬਹੁਤ ਤੇਜ਼ੀ ਨਾਲ ਜਿਹੜੀ ਇੰਟਰਨੈਟ ਤੇ ਵਾਇਰਲ ਹੋ ਰਹੀ ਆ। ਇਸ ਚੈਨਲ, ਜਿਹੜਾ Punjab Di Awaz ਚੈਨਲ, ਇਸ ਆਡੀਓ ਦੀ ਜਿਹੜੀ ਪੁਸ਼ਟੀ ਨਹੀਂ ਕਰਦਾ। ਅਗਰ ਉਹ ਵੀਡੀਓ ਸੱਚੀ ਹੈ ਜਾਂ ਝੂਠੀ ਹੈ, ਇਹ ਲੋਕਾਂ ਨੇ ਦੇਖਣਾ ਆ, ਪਰ ਉਹ ਵੀਡੀਓ ਜਿਹੜੀ ਆ ਬਹੁਤ ਤੇਜ਼ੀ ਨਾਲ ਜਿਹੜੀ ਉਹ ਵਾਇਰਲ ਹੋ ਰਹੀ ਹੈ। ਕਿਸ ਤੇ ਯਕੀਨ ਕੀਤਾ ਜਾਵੇ ਪੰਜਾਬ ਦੇ ਲੋਕਾਂ ਵੱਲੋਂ, ਇਹ ਤੁਸੀਂ ਆਪ ਡਿਸਾਈਡ ਕਰਨਾ। ਤੁਸੀਂ ਦੇਖ ਸਕਦੇ ਹੋ ਇਸ ਵੀਡੀਓ, ਪਹਿਲਾਂ ਵੇਖੋ ਫਿਰ।
ਬਾਪੂ ਜੀ, ਸਾਨੂੰ ਦੱਸੋ ਸਾਡੇ ਲਈ ਕਿਵੇਂ ਹੈ?
ਡਿਬਰੂਗੜ੍ਹ ਤੋਂ ਅੱਜ ਅੰਮ੍ਰਿਤਪਾਲ ਦਾ ਸੁਨੇਹਾ ਆਇਆ ਜੇ, ਉਹਨਾਂ ਨੇ ਇਹੋ ਗੱਲ ਕਹੀ ਜੇ ਕਿ ਇਹਦਾ ਸਾਥ ਨਹੀਂ ਦੇਣਾ।
ਨਾ ਦਈਏ ਸਾਥ ਬਾਪੂ ਜੀ, ਫਿਰ ਆਪਾਂ ਹਟ ਜਾਂਦੇ ਹਾਂ ਪਿੱਛੇ, ਜੇ ਭਾਈ ਸਾਹਿਬ ਨੇ ਕਿਹਾ।
ਸਾਥ ਨਹੀਂ ਉਹ ਦੇਣਾ ਆਪਾਂ ਮਨਦੀਪ ਸਿੰਘ ਦਾ। ਇਹ ਜੋ ਕਰ ਰਿਹਾ ਹੈ ਨਾ, ਇਹ ਧਰਮ ਦੀ ਗੱਲ ਛੱਡ ਕੇ ਤੇ ਜਿਹੜਾ ਸਾਡਾ ਮੁੱਦਾ ਸੀ ਖਾਲਿਸਤਾਨ ਦਾ ਕੰਮ ਛੱਡ ਕੇ ਭਗੌੜਾ ਹੋ ਗਿਆ ਤੇ ਦੂਜੀਆਂ ਪਾਰਟੀਆਂ ਦੀ ਗੋਦੀ 'ਚ ਬੈਠਾ ਹੈ, ਤੇ ਕਿਉਂ ਇਹਦਾ ਆਪਾਂ ਸਾਥ ਦਈਏ?
ਹਾਂਜੀ ਹਾਂਜੀ ਬਾਪੂ ਹਾਂਜੀ। ਇਹੀ ਤੇ ਗੱਲ ਹੈ ਬਾਪੂ ਜੀ, ਅਸੀਂ ਤੇ ਆਪ ਦੇਖ ਰਹੇ ਹਾਂ ਕਿ ਇਹ ਕਰਨ ਕੀ ਡਿਆ, ਤੇ ਸਾਨੂੰ ਤੇ ਆਪ ਇਸ ਗੱਲ ਦਾ ਗੁੱਸਾ ਚੜਦਾ ਕਿ ਭਾਈ ਸਾਹਿਬ ਇਸ ਗੱਲ ਕਰਕੇ ਗਏ ਨੇ ਤੇ ਇਹ ਕੁਝ ਹੋਰ ਹੀ ਕਰਦਾ ਫਿਰਦਾ ਹੈ। ਕੀ ਸਾਨੂੰ ਦੱਸੋ ਕਿ ਸੁਨੇਹਾ ਕੀ ਲਗਾਉਣਾ ਹੈ ਆਪਣੇ ਬੰਦਿਆਂ ਨੂੰ?
ਇਹੋ ਸੁਨੇਹਾ ਆਇਆ ਹੈ ਕਿ ਇਹਦਾ ਸਾਥ ਨਹੀਂ ਆਪਾਂ ਨੇ ਦੇਣਾ। ਆਪਣੇ ਸਾਰੇ ਬੰਦਿਆਂ ਨੂੰ ਤਗੜੇ ਕਰੋ, ਉਹਨਾਂ ਨੂੰ ਉਹਨਾਂ ਨੂੰ ਕਹੋ ਕਿ ਤੁਸੀਂ ਵੋਟਾਂ ਪਾਉਣ ਨਾ ਜਾਓ, ਕਿਉਂਕਿ ਦੂਸਰੀਆਂ ਪਾਰਟੀਆਂ ਨੂੰ ਵੀ ਪਾਵਾਂਗੇ ਤੇ ਉਹ ਵੀ ਤਾਂ ਚੋਰ ਹੀ ਨੇ, ਤੇ ਉਹਨਾਂ ਨੂੰ ਕਿਉਂ ਵੋਟ ਪਾਉਣੀ, ਨਾ ਹੀ ਇਹਨੂੰ ਵੋਟ ਪਾਉਣੀ, ਤੇ ਇਹ ਵੀ ਤਾਂ ਉਹਨਾਂ ਦੀ ਗੋਦੀ 'ਚ ਜਾ ਕੇ ਬਹਿਣਾ ਜੇ।
ਹਾਂਜੀ ਹਾਂਜੀ।
ਇਸ ਤੋਂ ਚੰਗਾ ਆਪਾਂ ਵੋਟ ਹੀ ਨਾ ਕਰੀਏ ਤੇ ਆਪਾਂ ਦੋ ਹਜ਼ਾਰ ਸਤਾਈ 'ਚ ਦੇਖਾਂਗੇ। ਭਾਈ ਸਾਹਿਬ ਨੇ ਵੀ ਇਹੀ ਗੱਲ ਕਹੀ ਜੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਦੇਖਾਂਗੇ। ਇਹਨੂੰ ਤਕੜਾ ਕਰਕੇ ਆਪਾਂ ਆਪਣੇ ਸਿਰ ਤੇ ਜ਼ਰੂਰੀ ਬਿਠਾਉਣਾ ਜੇ, ਜਦੋਂ ਆਪਣੇ ਮੁੱਦੇ ਦੀ ਗੱਲ ਹੀ ਨਹੀਂ ਕਰਦਾ ਇਹ।
ਹਾਂਜੀ। ਜੇ ਭਾਈ ਸਾਹਿਬ ਨੇ ਕਿਹਾ ਤਾਂ ਅਸੀਂ ਪਿੱਛੇ ਹਟ ਜਾਂਦੇ ਹਾਂ ਬਾਪੂ ਜੀ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ, ਸਾਰਿਆਂ ਨੂੰ ਲਾਓ ਸੁਨੇਹਾ ਤੇ ਸਭ ਨੂੰ ਕਹੋ ਕਿ ਵੋਟ ਨਹੀਂ ਜੇ ਕਰਨੀ, ਬਾਈਕਾਟ ਕਰੋ ਤੇ ਦੱਸਣਾ ਨਹੀਂ ਕਿਸੇ ਨੂੰ। ਤੇ ਅੰਦਰ ਖਾਤੇ ਤੁਸੀਂ ਜਾਓ, ਆਪਣੇ ਬੰਦਿਆਂ ਨੂੰ ਸੁਨੇਹਾ ਲਾ ਦਿਓ, ਕੋਈ ਵੋਟ ਨਹੀਂ ਜੇ ਪਾਉਣੀ ਇਹਨੂੰ।
ਬਿਲਕੁਲ ਜੀ। ਬਾਪੂ ਜੀ, ਸਾਨੂੰ ਦੱਸੋ ਸਾਡੇ ਲਈ ਕਿਵੇਂ ਹੈ?
ਡਿਬਰੂਗੜ੍ਹ ਤੋਂ ਅੱਜ ਅੰਮ੍ਰਿਤਪਾਲ ਦਾ ਸੁਨੇਹਾ ਆਇਆ ਜੇ, ਉਹਨਾਂ ਨੇ ਇਹੋ ਗੱਲ ਕਹੀ ਜੇ ਕਿ ਇਹਦਾ ਸਾਥ ਨਹੀਂ ਦੇਣਾ।
ਨਾ ਦਈਏ ਸਾਥ ਬਾਪੂ ਜੀ, ਫਿਰ ਆਪਾਂ ਹਟ ਜਾਂਦੇ ਹਾਂ ਪਿੱਛੇ, ਜੇ ਭਾਈ ਸਾਹਿਬ ਨੇ ਕਿਹਾ।
ਸਾਥ ਨਹੀਂ ਉਹ ਦੇਣਾ ਆਪਾਂ ਮਨਦੀਪ ਸਿੰਘ ਦਾ। ਇਹ ਜੋ ਕਰ ਰਿਹਾ ਹੈ ਨਾ, ਇਹ ਧਰਮ ਦੀ ਗੱਲ ਛੱਡ ਕੇ ਤੇ ਜਿਹੜਾ ਸਾਡਾ ਮੁੱਦਾ ਸੀ ਖਾਲਿਸਤਾਨ ਦਾ ਕੰਮ ਛੱਡ ਕੇ ਭਗੌੜਾ ਹੋ ਗਿਆ ਤੇ ਦੂਜੀਆਂ ਪਾਰਟੀਆਂ ਦੀ ਗੋਦੀ 'ਚ ਬੈਠਾ ਹੈ, ਤੇ ਕਿਉਂ ਇਹਦਾ ਆਪਾਂ ਸਾਥ ਦਈਏ?
ਹਾਂਜੀ ਹਾਂਜੀ ਬਾਪੂ ਹਾਂਜੀ। ਇਹੀ ਤੇ ਗੱਲ ਹੈ ਬਾਪੂ ਜੀ, ਅਸੀਂ ਤੇ ਆਪ ਦੇਖ ਰਹੇ ਹਾਂ ਕਿ ਇਹ ਕਰਨ ਕੀ ਡਿਆ, ਤੇ ਸਾਨੂੰ ਤੇ ਆਪ ਇਸ ਗੱਲ ਦਾ ਗੁੱਸਾ ਚੜਦਾ ਕਿ ਭਾਈ ਸਾਹਿਬ ਇਸ ਗੱਲ ਕਰਕੇ ਗਏ ਨੇ ਤੇ ਇਹ ਕੁਝ ਹੋਰ ਹੀ ਕਰਦਾ ਫਿਰਦਾ ਹੈ। ਕੀ ਸਾਨੂੰ ਦੱਸੋ ਕਿ ਸੁਨੇਹਾ ਕੀ ਲਗਾਉਣਾ ਹੈ ਆਪਣੇ ਬੰਦਿਆਂ ਨੂੰ?
ਇਹੋ ਸੁਨੇਹਾ ਆਇਆ ਹੈ ਕਿ ਇਹਦਾ ਸਾਥ ਨਹੀਂ ਆਪਾਂ ਨੇ ਦੇਣਾ। ਆਪਣੇ ਸਾਰੇ ਬੰਦਿਆਂ ਨੂੰ ਤਗੜੇ ਕਰੋ, ਉਹਨਾਂ ਨੂੰ ਉਹਨਾਂ ਨੂੰ ਕਹੋ ਕਿ ਤੁਸੀਂ ਵੋਟਾਂ ਪਾਉਣ ਨਾ ਜਾਓ, ਕਿਉਂਕਿ ਦੂਸਰੀਆਂ ਪਾਰਟੀਆਂ ਨੂੰ ਵੀ ਪਾਵਾਂਗੇ ਤੇ ਉਹ ਵੀ ਤਾਂ ਚੋਰ ਹੀ ਨੇ, ਤੇ ਉਹਨਾਂ ਨੂੰ ਕਿਉਂ ਵੋਟ ਪਾਉਣੀ, ਨਾ ਹੀ ਇਹਨੂੰ ਵੋਟ ਪਾਉਣੀ, ਤੇ ਇਹ ਵੀ ਤਾਂ ਉਹਨਾਂ ਦੀ ਗੋਦੀ 'ਚ ਜਾ ਕੇ ਬਹਿਣਾ ਜੇ।
ਹਾਂਜੀ ਹਾਂਜੀ।
ਇਸ ਤੋਂ ਚੰਗਾ ਆਪਾਂ ਵੋਟ ਹੀ ਨਾ ਕਰੀਏ ਤੇ ਆਪਾਂ ਦੋ ਹਜ਼ਾਰ ਸਤਾਈ 'ਚ ਦੇਖਾਂਗੇ। ਭਾਈ ਸਾਹਿਬ ਨੇ ਵੀ ਇਹੀ ਗੱਲ ਕਹੀ ਜੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਦੇਖਾਂਗੇ। ਇਹਨੂੰ ਤਕੜਾ ਕਰਕੇ ਆਪਾਂ ਆਪਣੇ ਸਿਰ ਤੇ ਜ਼ਰੂਰੀ ਬਿਠਾਉਣਾ ਜੇ, ਜਦੋਂ ਆਪਣੇ ਮੁੱਦੇ ਦੀ ਗੱਲ ਹੀ ਨਹੀਂ ਕਰਦਾ ਇਹ।
ਹਾਂਜੀ। ਜੇ ਭਾਈ ਸਾਹਿਬ ਨੇ ਕਿਹਾ ਤਾਂ ਅਸੀਂ ਪਿੱਛੇ ਹਟ ਜਾਂਦੇ ਹਾਂ ਬਾਪੂ ਜੀ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ, ਸਾਰਿਆਂ ਨੂੰ ਲਾਓ ਸੁਨੇਹਾ ਤੇ ਸਭ ਨੂੰ ਕਹੋ ਕਿ ਵੋਟ ਨਹੀਂ ਜੇ ਕਰਨੀ, ਬਾਈਕਾਟ ਕਰੋ ਤੇ ਦੱਸਣਾ ਨਹੀਂ ਕਿਸੇ ਨੂੰ। ਤੇ ਅੰਦਰ ਖਾਤੇ ਤੁਸੀਂ ਜਾਓ, ਆਪਣੇ ਬੰਦਿਆਂ ਨੂੰ ਸੁਨੇਹਾ ਲਾ ਦਿਓ, ਕੋਈ ਵੋਟ ਨਹੀਂ ਜੇ ਪਾਉਣੀ ਇਹਨੂੰ।
ਬਿਲਕੁਲ ਜੀ। ਬਾਪੂ ਜੀ, ਸਾਨੂੰ ਦੱਸੋ ਸਾਡੇ ਲਈ ਕੀ ਸੁਨੇਹਾ ਹੈ?
ਡਿਬਰੂਗੜ੍ਹ ਤੋਂ ਅੱਜ ਅੰਮ੍ਰਿਤਪਾਲ ਦਾ ਸੁਨੇਹਾ ਆਇਆ ਜੇ, ਉਹਨਾਂ ਨੇ ਇਹੋ ਗੱਲ ਕਹੀ ਜੇ ਕਿ ਇਹਦਾ ਸਾਥ ਨਹੀਂ ਦੇਣਾ,
ਨਾ ਦਈਏ ਸਾਥ ਬਾਪੂ ਜੀ, ਫਿਰ ਆਪਾਂ ਹਟ ਜਾਂਦੇ ਹਾਂ ਪਿੱਛੇ ਜੇ ਭਾਈ ਸਾਹਿਬ ਨੇ ਕਿਹਾ।
ਸਾਥ ਨਹੀਂ ਉਹ ਦੇਣਾ ਆਪਾਂ ਮਨਦੀਪ ਸਿੰਘ ਦਾ। ਇਹ ਜੋ ਕਰ ਰਿਹਾ ਹੈ ਨਾ, ਇਹ ਧਰਮ ਦੀ ਗੱਲ ਛੱਡ ਕੇ ਤੇ ਜਿਹੜਾ ਸਾਡਾ ਮੁੱਦਾ ਸੀ ਖਾਲਿਸਤਾਨ ਦਾ ਕੰਮ ਛੱਡ ਕੇ ਭਗੌੜਾ ਹੋ ਗਿਆ ਤੇ ਦੂਜੀਆਂ ਪਾਰਟੀਆਂ ਦੀ ਗੋਦੀ 'ਚ ਬੈਠਾ ਹੈ, ਤੇ ਕਿਉਂ ਇਹਦਾ ਆਪਾਂ ਸਾਥ ਦਈਏ?
ਹਾਂਜੀ ਹਾਂਜੀ ਬਾਪੂ ਜੀ। ਹਾਂਜੀ, ਇਹੀ ਤੇ ਗੱਲ ਹੈ ਬਾਪੂ ਜੀ, ਅਸੀਂ ਤੇ ਆਪ ਦੇਖ ਰਹੇ ਹਾਂ ਕਿ ਇਹ ਕਰਨ ਕੀ ਡਿਆ ਤੇ ਸਾਨੂੰ ਤੇ ਆਪ ਇਸ ਗੱਲ ਦਾ ਗੁੱਸਾ ਚੜਦਾ ਕਿ ਭਾਈ ਸਾਹਿਬ ਇਸ ਗੱਲ ਕਰਕੇ ਗਏ ਨੇ ਤੇ ਇਹ ਕੁਝ ਹੋਰ ਹੀ ਕਰਦਾ ਫਿਰਦਾ ਏ। ਕੀ ਸਾਨੂੰ ਦੱਸੋ ਕਿ ਸੁਨੇਹਾ ਕੀ ਲਗਾਉਣਾ ਹੈ ਆਪਣੇ ਬੰਦਿਆਂ ਨੂੰ?
ਇਹੋ ਸੁਨੇਹਾ ਆਇਆ ਹੈ ਕਿ ਇਹਦਾ ਸਾਥ ਨਹੀਂ ਆਪਾਂ ਨੇ ਦੇਣਾ। ਆਪਣੇ ਸਾਰੇ ਬੰਦਿਆਂ ਨੂੰ ਤਗੜੇ ਕਰੋ, ਉਹਨਾਂ ਨੂੰ ਉਹਨਾਂ ਨੂੰ ਕਹੋ ਕਿ ਤੁਸੀਂ ਵੋਟਾਂ ਪਾਉਣ ਨਾ ਜਾਓ, ਕਿਉਂਕਿ ਦੂਸਰੀਆਂ ਪਾਰਟੀਆਂ ਨੂੰ ਵੀ ਪਾਵਾਂਗੇ ਤੇ ਉਹ ਵੀ ਤਾਂ ਚੋਰ ਹੀ ਨੇ, ਤੇ ਉਹਨਾਂ ਨੂੰ ਕਿਉਂ ਵੋਟ ਪਾਉਣੀ, ਨਾ ਹੀ ਇਹਨੂੰ ਵੋਟ ਪਾਉਣੀ, ਤੇ ਇਹ ਵੀ ਤਾਂ ਉਹਨਾਂ ਦੀ ਗੋਦੀ 'ਚ ਜਾ ਕੇ ਬਹਿਣਾ ਜੇ।
ਹਾਂਜੀ ਹਾਂਜੀ।
ਇਸ ਤੋਂ ਚੰਗਾ ਆਪਾਂ ਵੋਟ ਹੀ ਨਾ ਕਰੀਏ ਤੇ ਆਪਾਂ ਦੋ ਹਜ਼ਾਰ ਸਤਾਈ 'ਚ ਦੇਖਾਂਗੇ। ਭਾਈ ਸਾਹਿਬ ਨੇ ਵੀ ਇਹੀ ਗੱਲ ਕਹੀ ਜੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਦੇਖਾਂਗੇ। ਇਹਨੂੰ ਤਕੜਾ ਕਰਕੇ ਆਪਾਂ ਆਪਣੇ ਸਿਰ ਤੇ ਜ਼ਰੂਰੀ ਬਿਠਾਉਣਾ ਜੇ, ਜਦੋਂ ਆਪਣੇ ਮੁੱਦੇ ਦੀ ਗੱਲ ਹੀ ਨਹੀਂ ਕਰਦਾ ਇਹ।
ਹਾਂਜੀ। ਜੇ ਭਾਈ ਸਾਹਿਬ ਨੇ ਕਿਹਾ ਤਾਂ ਅਸੀਂ ਪਿੱਛੇ ਹਟ ਜਾਂਦੇ ਹਾਂ ਬਾਪੂ ਜੀ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ, ਸਾਰਿਆਂ ਨੂੰ ਲਾਓ ਸੁਨੇਹਾ ਤੇ ਸਭ ਨੂੰ ਕਹੋ ਕਿ ਵੋਟ ਨਹੀਂ ਜੇ ਕਰਨੀ, ਬਾਈਕਾਟ ਕਰੋ ਤੇ ਦੱਸਣਾ ਨਹੀਂ ਕਿਸੇ ਨੂੰ। ਤੇ ਅੰਦਰ ਖਾਤੇ ਤੁਸੀਂ ਜਾਓ, ਆਪਣੇ ਬੰਦਿਆਂ ਨੂੰ ਸੁਨੇਹਾ ਲਾ ਦਿਓ, ਕੋਈ ਵੋਟ ਨਹੀਂ ਜੇ ਪਾਉਣੀ ਇਹਨੂੰ।
ਬਿਲਕੁਲ ਜੀ।